ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਜਿਵੇਂ ਕਿ ਵਿੱਕੀ ਤੇ ਉਸਦੀ ਮੰਮੀ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਜਾਂਦਾ ਹੈ, ਉਹ ਸੋਚਦੇ ਆ ਕਿ ਆਪਾਂ ਸੋਨੂ ਜੀਤਾ ਹੋਣਾ ਦਾ ਤੇ ਬੇਬੇ ਬਾਪੂ ਦਾ ਕਿੰਨਾ ਬੁਰਾ ਸੋਚਦੇ ਸੀ, ਪਰ ਫਿਰ ਵੀ ਉਹਨਾਂ ਨੇ ਹੀ ਸਾਡਾ ਘਰ ਟੁੱਟਣ ਤੋਂ ਬਚਾਇਆ। ਵਿੱਕੀ ਇਹ ਗੱਲ ਆਪਣੀ ਮੰਮੀ ਨੂੰ ਕਰਦਾ ਹੈ ਤੇ ਕਹਿੰਦਾ ਹੈ ਕਿ ਜੇ ਬੇਬੇ ਬਾਪੂ ਚਾਹੁੰਦੇ ਤਾਂ ਪ੍ਰੀਤ ਦੇ ਡੈਡੀ ਨੇ ਤਾਂ ਪ੍ਰੀਤ ਨੂੰ ਲੈ ਹੀ ਜਾਣਾ ਸੀ, ਪਰ ਫਿਰ ਵੀ ਉਹਨਾਂ ਨੇ ਅੱਗੇ ਹੋ ਕੇ ਇਹ ਗੱਲ ਕਹੀ ਕਿ ਕੋਈ ਗੱਲ ਨਹੀਂ, ਜੇ ਇਸ ਨੂੰ ਗਲਤੀ ਦਾ ਅਹਿਸਾਸ ਹੋ ਗਿਆ ਏ ਤੇ ਇਸ ਨੂੰ ਮਾਫ ਕਰ ਦੇ। ਸੋ ਉੱਥੇ ਹੀ ਫੇਰ ਕਵਲ ਦੇ ਡੈਡੀ ਨੇ ਮੈਨੂੰ ਮਾਫ ਕੀਤਾ, ਜੇ ਉਹ ਨਾ ਹੁੰਦੇ ਤਾਂ ਇਹਨਾਂ ਨੇ ਤਾਂ ਮੇਰਾ ਤੇ ਪ੍ਰੀਤ ਦਾ ਰਿਸ਼ਤਾ ਤੁੜਵਾ ਦੇਣਾ ਸੀ। ਸੋ ਹੁਣ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਏ ਕਿ ਇਹਦੇ ਵਿੱਚ ਬੇਬੇ ਬਾਪੂ ਦਾ ਕੋਈ ਕਸੂਰ ਨਹੀਂ, ਉਹ ਤਾਂ ਇਹਨਾਂ ਦਾ ਘਰ ਜੋੜਨਾ ਹੀ ਚਾਹੁੰਦੇ ਸੀ, ਨਾ ਕਿ ਤੋੜਨਾ। ਪਰ ਵਿੱਕੀ ਤੇ ਉਸਦੀ ਮੰਮੀ ਸੋਚਦੇ ਆ ਕਿ ਸਾਡੇ ਵਿੱਚ ਸਾਰਾ ਪੁਆੜਾ ਅਮਨ ਨੇ ਹੀ ਪਾਇਆ ਸੀ। ਅਮਨ ਪਹਿਲਾਂ ਸਾਨੂੰ ਚੁੱਕਣਾ ਦਿੰਦੀ ਰਹਿੰਦੀ ਸੀ ਤੇ ਆਪਾਂ ਉਸਦੇ ਪਿੱਛੇ ਲੱਗਣ ਲੱਗ ਗਏ ਤੇ ਹੌਲੀ ਹੌਲੀ ਸਾਨੂੰ ਵੀ ਲਾਲਚ ਪੈਣ ਲੱਗ ਗਿਆ ਕਿ ਚੱਲ ਪ੍ਰੀਤ ਦੇ ਪੇਕੇ ਇੰਨੇ ਅਮੀਰ ਨੇ ਤੇ ਚੱਲ ਸਾਡਾ ਵੀ ਕੋਈ ਫਾਇਦਾ ਹੋ ਜਾਏਗਾ, ਤੇ ਆਪਾਂ ਉੱਥੋਂ ਚੀਜ਼ਾਂ ਮੰਗਣ ਲੱਗ ਗਏ ਤੇ ਤੈਨੂੰ ਵੀ ਮੈਂ ਕਦੀ ਕੰਮ ਕਰਨ ਲਈ ਨਹੀਂ ਕਿਹਾ, ਸੋ ਕਿੰਨੇ ਚਿਰ ਦਾ ਤੂੰ ਵੀ ਘਰ ਬੈਠਾ ਏ, ਸੋ ਇੱਥੇ ਮੈਂ ਵੀ ਗਲਤ ਆ। ਇਹ ਗੱਲ ਵਿੱਕੀ ਦੀ ਮੰਮੀ ਵਿੱਕੀ ਨੂੰ ਕਹਿੰਦੀ ਆ ਤੇ ਵਿੱਕੀ ਤੇ ਉਸਦੀ ਮੰਮੀ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਦੇ ਹੋਏ ਸੋਨੂ ਜੀਤਾਂ ਦੇ ਘਰ ਵੀ ਜਾਂਦੇ ਆ। ਉਹਨਾਂ ਦੇ ਘਰ ਜਾ ਕੇ ਦੁਬਾਰਾ ਤੋਂ ਬੇਬੇ ਬਾਪੂ ਤੋਂ ਮਾਫੀ ਮੰਗਦੇ ਆ ਤੇ ਇਹ ਕਹਿੰਦੇ ਆ ਕਿ ਸਾਡੇ ਨਾਲ ਤੁਹਾਡਾ ਇੰਨਾ ਜ਼ਿਆਦਾ ਪਿਆਰ ਸੀ ਤੇ ਆਪਾਂ ਤੁਹਾਡੇ ਨਾਲ ਹਮੇਸ਼ਾ ਵਧੀਕੀਆਂ ਕਰਦੇ ਰਹੇ। ਇਹਦੇ ਵਿੱਚ ਕੁਝ ਕਸੂਰ ਅਮਨ ਦਾ ਵੀ ਹੈਗਾ ਏ, ਜਿਹੜੀ ਕਿ ਸਾਨੂੰ ਚੁੱਕਣਾ ਦਿੰਦੀ ਸੀ ਤੇ ਅਸੀਂ ਉਹਦੇ ਪਿੱਛੇ ਲੱਗਣ ਲੱਗ ਗਏ ਤੇ ਹੌਲੀ ਹੌਲੀ ਸਾਡਾ ਵੀ ਇਹੀ ਮਨ ਬਣਨ ਲੱਗ ਗਿਆ ਕਿ ਤੁਸੀਂ ਸਾਡੇ ਬਾਰੇ ਬੁਰਾ ਸੋਚਦੇ ਹੋ, ਪਰ ਸਾਨੂੰ ਹੁਣ ਅਹਿਸਾਸ ਹੋਇਆ ਕਿ ਤੁਸੀਂ ਸਾਡਾ ਚੰਗਾ ਹੀ ਸੋਚਦੇ ਹੋ। ਤੇ ਉੱਧਰ ਕਵਲ ਦੇ ਡੈਡੀ ਤੇ ਕਵਲ ਵੀ ਉਸਦੀ ਮੰਮੀ ਨੂੰ ਮਾਫ ਕਰ ਦਿੰਦੇ ਨੇ, ਕਿਉਂਕਿ ਉਸਦੀ ਮੰਮੀ ਨੂੰ ਵੀ ਅਹਿਸਾਸ ਹੁੰਦਾ ਏ ਕਿ ਮੈਂ ਕਿੰਨਾ ਗਲਤ ਕਰ ਰਹੀ ਸੀ, ਜਿਵੇਂ ਕਿ ਉਹ ਆਪਣੇ ਜਵਾਈ ਦਾ ਸਾਥ ਦੇ ਰਹੀ ਸੀ ਤੇ ਉਸਨੂੰ ਪੈਸਾ ਧੇਲਾ ਚੋਰੀ ਦੇ ਰਹੀ ਸੀ। ਪਰ ਜਦ ਉਸਦੇ ਉੱਤੇ ਹੀ ਸਾਰੀ ਗੱਲ ਆਉਂਦੀ ਆ ਤੇ ਉਹ ਆਪਣੀ ਸੱਸ ਦੇ ਉੱਤੇ ਸਾਰੀ ਗੱਲ ਸੁੱਟ ਦਿੰਦਾ ਏ ਤੇ ਆਪ ਸਾਈਡ ਤੇ ਹੋ ਜਾਂਦਾ ਏ। ਇਹ ਗੱਲ ਸੋਚਦੀ ਆ ਪ੍ਰੀਤ ਦੀ ਮੰਮੀ ਕਿ ਉਸਨੇ ਤਾਂ ਮੇਰਾ ਕੋਈ ਫੱਕਾ ਹੀ ਨਹੀਂ ਛੱਡਿਆ, ਮੈਂ ਉਸਦੇ ਬਾਰੇ ਚੰਗਾ ਸੋਚਦੀ ਤੇ ਉਸਨੇ ਮੇਰੇ ਬਾਰੇ ਇਹ ਸੋਚਿਆ ਕਿ ਮੈਂ ਹੀ ਗਲਤ ਹਾਂ। ਤੇ ਇਹ ਗੱਲਾਂ ਦਾ ਅਹਿਸਾਸ ਕਰਦੀ ਹੋਈ ਉਹ ਕਹਿੰਦੀ ਆ ਕਿ ਮੈਨੂੰ ਨਹੀਂ ਪਤਾ ਸੀ ਕਿ ਇੱਦਾਂ ਇਸਦਾ ਇਹ ਨਤੀਜਾ ਨਿਕਲੇਗਾ। ਸੋ ਪਹਿਲਾਂ ਤਾਂ ਕਵਲ ਦੇ ਡੈਡੀ ਉਸਦੇ ਉੱਤੇ ਬੜੇ ਔਖੇ ਹੁੰਦੇ ਨੇ, ਪਰ ਸੰਦੀਪ ਤੇ ਕਵਲ ਜਦ ਸਮਝਾਉਂਦੇ ਨੇ ਆਪਣੇ ਡੈਡੀ ਨੂੰ ਤੇ ਕਹਿੰਦੇ ਨੇ ਕਿ ਹੁਣ ਤਾਂ ਮੰਮੀ ਨੂੰ ਆਪਣੀਆਂ ਗਲਤੀਆਂ ਦਾ ਦਿਲੋਂ ਅਹਿਸਾਸ ਹੋਇਆ ਏ ਤੇ ਚਲੋ ਮਾਫ ਕਰ ਦਈਏ, ਆਪਾਂ ਆਪਣੇ ਘਰ ਫ੍ਰੀ ਵਿੱਚ ਹੀ ਕਲੇਸ਼ ਪਾ ਲੈਂਦੇ ਸੀ, ਘਰ ਕਿਸੇ ਘਰ ਦਾ ਕਲੇਸ਼ ਸਾਡੇ ਘਰ ਪੈ ਜਾਂਦਾ ਸੀ। ਸੋ ਇੱਦਾਂ ਫਿਰ ਉਹ ਸਾਰੇ ਜਾਣੇ ਖੁਸ਼ ਹੋ ਜਾਂਦੇ ਆ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।